ਤੁਸੀਂ ਦੇਖ ਰਹੇ ਹੋ Dainik Savera. ਪਿਛਲੇ ਦਿਨੀ ਹਸਨਦੀਪ ਸਿੰਘ ਦੀ ਚੌਦਾਂ ਪੰਦਰਾਂ ਨੌਜਵਾਨਾਂ ਵੱਲੋਂ ਜਿਹੜੀ ਆ ਉਹ ਕਿਰਚਾਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਉਸ ਦੇ ਸਬੰਧ ਵਿੱਚ ਅੱਜ congress ਪਾਰਟੀ ਦੇ ਸੀਨੀਅਰ ਲੀਡਰਸ਼ਿਪ ਜਿਹੜੀ ਆ ਉਹ ਐਸਐਸਪੀ ਬਟਾਲਾ ਨੂੰ ਮਿਲਿਆ। ਉਹਨਾਂ ਦਾ ਮੰਨਣਾ ਹੈ ਕਿ ਜਿਹੜੇ ਮੁੱਖ ਦੋਸ਼ੀ ਆ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਇਸ ਟਾਈਮ ਸਾਡੇ ਨਾਲ ਨੇ ਅ, ਅ, congress ਸਿਟੀ ਦੇ ਪ੍ਰੈਜ਼ੀਡੈਂਟ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਅੱਜ ਇਸ ਪੂਰਾ ਮਾਮਲਾ ਇਹ ਹੈ ਕੀ ਸੀ?
ਸਰ, ਅੱਜ ਦਾ ਮਾਮਲਾ ਇਹ ਹੈ ਜੀ, ਅਸੀਂ ਅੱਜ congress ਪਾਰਟੀ ਦਾ ਵਫਦ ਜਿਹੜਾ ਐਸਐਸਪੀ ਸਾਹਿਬ ਨੂੰ ਮਿਲਿਆ ਤੇ ਔਰ ਮੈਡਮ ਨੂੰ ਇੱਕ ਗੱਲ ਦੀ ਹੱਥ ਜੋੜ ਕੇ ਬੇਨਤੀ ਕੀਤੀ ਵੀ ਮੈਡਮ, ਸਾਡਾ ਸ਼ਹਿਰ ਜਿਹੜਾ ਉਹ ਨਸ਼ਾ ਮੁਕਤ ਕਰੋ, ਤੁਸੀਂ ਦੇਵੀ ਸਰੂਪ ਹੋ, ਮਮਤਾ ਦਾ ਰੂਪ ਹੋ। ਔਰ ਐਸਐਸਪੀ ਮੈਡਮ ਪਹਿਲੀ ਵਾਰੀ ਮੈਡਮ ਜਿਹੜੇ ਆ ਸਾਡੇ ਉਹ ਐਜ਼ ਐਸਐਸਪੀ ਤੌਰ ਤੇ ਬੈਠੇ ਨੇ। ਔਰ ਪਿੱਛੇ ਜੀ ਸਾਡੇ ਲੜਕਾ ਜਿਹਨੇ ਬੀਟੈਕ ਕੀਤੀ, ਚੰਡੀਗੜ੍ਹ ਰਹਿੰਦਾ ਸੀਗਾ, ਇੰਨਾ ਪੜ੍ਹਿਆ ਲਿਖਿਆ, ਆਪਣੇ ਘਰ ਬਟਾਲੇ ਆਇਆ। ਮੇਰੇ ਰਜਿੰਦਰ ਨਿੰਦਾ ਜੀ ਦੇ ਭਣੇਵਾਂ ਹੈ ਤੇ ਆ ਉਹਨਾਂ ਦੇ ਫਾਦਰ ਸਾਹਿਬ ਨਾਲ ਖੜ੍ਹੇ ਆ। ਉਹਨੇ ਜਦੋਂ ਨਸ਼ੇ ਵਾਲਿਆਂ ਨੂੰ ਰੋਕਿਆ ਵੀ ਤੁਸੀਂ ਇੱਥੇ ਬਹਿ ਕੇ ਨਸ਼ਾ ਨਾ ਕਰੋ, ਉਹ ਪਹਿਲੇ ਦਿਨ ਉਹਦੇ ਗਲ ਪੈ ਗਈ। ਉਹਨੇ ਦਰਖਾਸਤ ਦੇ ਦਿੱਤੀ ਥਾਣੇ ਸਿੰਬਲ ਚੌਂਕੀ 'ਚ ਵੀ ਮੇਰੇ ਖਿਲਾਫ ਲੋਕੀ ਮੈਨੂੰ ਕਹਿੰਦਾ ਮਾਰਨ ਆਉਂਦੇ ਫਿਰਦੇ ਸੀਗੇ ਤੇ ਆਹ ਗੱਲ ਹੋਈ ਆ। ਉਹਨਾਂ ਨੇ ਕੀ ਕੀਤਾ ਜੀ, ਪੁਲਿਸ ਨੇ ਕੋਈ ਧਿਆਨ ਨਹੀਂ ਕੀਤਾ ਤੇ ਸ਼ਾਮ ਨੂੰ ਉਸੇ ਮੁੰਡੇ ਦਾ ਕਤਲ ਕਰ ਦਿੱਤਾ ਗਿਆ। ਸੋ ਮੈਂ ਸਮਝਦਾ ਵੀ ਉਹ ਜਿਹੜਾ ਕਤਲ ਕੀਤਾ ਗਿਆ ਵਾ, ਉਹ ਬਟਾਲੇ ਸ਼ਹਿਰ ਦੇ ਆਮ ਲੋਕਾਂ ਦਾ ਕਤਲ ਹੋਇਆ ਵਾ, ਨਾ ਕਿ ਇੱਕ ਸਾਰੇ ਸਿੰਗਲ ਬੰਦੇ ਦਾ ਕਤਲ ਹੋਇਆ। ਕਾਰਨ ਕੀ ਆ ਵੀ ਜਿਹੜਾ ਬੰਦਾ ਅੱਜ ਮੈਡਮ ਗੱਲ ਕਰ ਰਹੇ ਸਨ ਵੀ ਪਬਲਿਕ ਦੀ ਸਾਨੂੰ ਸਪੋਰਟ ਚਾਹੀਦੀ ਆ, ਮੈਂ ਇਹ ਗੱਲ ਕਹਿਣਾ ਚਾਹੁੰਦਾ, ਪਬਲਿਕ ਕਾਹਦੀ ਸਪੋਰਟ ਕਰੇ ਹੁਣ? ਪਬਲਿਕ ਨੇ ਸਪੋਰਟ ਕੀਤੀ, ਦਰਖਾਸਤ ਦਿੱਤੀ ਥਾਣੇ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਸ਼ਾਮ ਨੂੰ ਬੱਚਾ ਮਰ ਗਿਆ। ਦੱਸੋ ਕਿਹੜਾ ਬੱਚਾ ਜਾਂ ਕਿਹੜੇ ਮਾਂ-ਬਾਪ ਕਹੇਗਾ ਉੱਠ ਕੇ, ਜਾਂ ਕਿਹੜਾ ਆਦਮੀ ਕਹੇਗਾ ਵੀ ਕਹਿੰਦੇ ਤੁਸੀਂ ਆ ਕੇ ਇੱਥੇ ਬਟਾਲੇ ਸ਼ਹਿਰ ਦੇ ਵਿੱਚ ਜਾਂ ਕੋਈ ਨਸ਼ਾ ਵੇਚਦਾ ਉਹਦੇ ਖਿਲਾਫ ਦਰਖਾਸਤ ਦੇ ਦਈਏ ਜਾਂ ਉਹਦੇ ਖਿਲਾਫ ਰੋਕੀਏ। ਜਿਹੜਾ ਰੋਕਣ ਜਾਂਦਾ ਉਹਦਾ ਕਤਲ ਹੋ ਗਿਆ। ਪਿੱਛੇ ਜੀ ਅਗਲੇ ਦਿਨ, ਉਸ ਤੋਂ ਅਗਲੇ ਦਿਨ ਫੇਰ ਕਿਸੇ ਨੇ ਰੋਕਿਆ ਤੇ ਉਹਦੀ ਉਂਗਲਾਂ ਵੱਢ ਦਿੱਤੀਆਂ ਗਈਆਂ। ਅੱਜ ਮੈਂ ਇਹ ਗੱਲ ਸਮਝਣਾ ਵੀ ਲਾਅ ਐਂਡ ਆਰਡਰ ਦਾ ਬੜਾ ਮਜ਼ਬੂਤ ਹੋਣਾ ਜ਼ਰੂਰੀ ਹੈ। ਸਿੰਬਲ ਚੌਂਕੀ ਜਿਹੜੀ ਆ ਬਿਲਕੁਲ ਫੇਲ ਹੋ ਗਈ ਆ। ਉੱਥੇ ਗਾਂਧੀ ਕੈਂਪ 'ਚ ਇੱਕ ਇਹਨਾਂ ਨੇ ਚੌਂਕੀ ਬਣਾਤੀ ਜੀ ਨਸ਼ਾ ਰੋ- ਰੋਕੂ ਵਾਸਤੇ, ਪੁਲਿਸ ਦੀ ਚੌਂਕੀ ਉੱਥੇ ਬੈਠੇਗੀ, ਬਿਲਕੁਲ ਫੇਲ ਹੋ ਗਈ ਆ। ਅੱਜ ਅਸੀਂ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਨ ਆਏ ਆ, ਮੈਡਮ ਥੋੜ੍ਹਾ ਜਿਹਾ ਸਖਤੀ ਵਰਤੀਏ, ਥੋੜ੍ਹਾ ਜਿਹਾ ਅਸੀਂ ਬਟਾਲੇ ਸ਼ਹਿਰ ਨੂੰ ਧਿਆਨ ਮਾਰੀਏ। ਨਸ਼ਾ ਘਰ ਘਰ ਵਿਕਣ ਲੱਗ ਪਿਆ, ਬੱਚੀਆਂ ਸਵੇਰੇ ਸਵੇਰੇ ਆਉਂਦੀਆਂ, ਉਹ ਨਸ਼ਾ ਲੈ ਜਾਂਦੀਆਂ। ਕੌਣ ਡੱਕੇਗਾ? ਪਬਲਿਕ ਦੇ ਨਾਲ ਆ, ਪਰ ਪਬਲਿਕ ਨੂੰ ਸਪੋਰਟ ਕਰਨ ਵਾਸਤੇ ਜੇ ਪੁਲਿਸ ਹੀ ਨਹੀਂ ਪਬਲਿਕ ਦਾ ਸਾਥ ਦੇਗੀ ਤੇ ਪਬਲਿਕ ਉੱਥੇ ਦੱਸੋ ਕੀ ਕਰੇਗੀ? ਕੀ ਅਸੀਂ ਕਿਸੇ ਨੂੰ ਕਵਾਂਗੇ? ਜਿੰਨਾ ਨਸ਼ਾ ਐ ਸਰਕਾਰ 'ਚ, ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਨਸ਼ਾ ਵਿਕ ਰਿਹਾ, ਮੈਂ ਕਹਿੰਦਾ ਪਿਛਲੀਆਂ ਸਰਕਾਰਾਂ 'ਚ ਇੱਦਾਂ ਦੀ ਗੱਲ ਨਹੀਂ ਹੋਈ। ਮੈਂ ਇਹ ਨਹੀਂ ਕਹਿੰਦਾ ਪਹਿਲਾਂ ਨਹੀਂ ਨਸ਼ਾ ਹੁੰਦਾ, ਪਰ ਇਸ ਵਾਰੀ ਨਕਸ਼ਾ ਹੱਦ ਪਾਰ ਹੋ ਗਈ ਆ ਔਰ ਇੰਨਾ ਮਾੜਾ ਹਾਲ ਹੋ ਗਿਆ। ਗਾਂਧੀ ਕੈਂਪ ਹੋ ਗਿਆ ਸਾਡਾ, ਇਹ ਨਹਿਰੂ ਗੇਟ ਹੋ ਗਿਆ, ਹਰ ਮੁਹੱਲੇ 'ਚ ਹਰ ਇਲਾਕੇ 'ਚ ਨਸ਼ਾ ਹੀ ਨਸ਼ਾ ਹੋ ਗਿਆ। ਔਰ ਮੈਂ ਸਮਝਦਾ ਕਿ ਭਗਵੰਤ ਮਾਨ ਜੀ ਕੁਝ ਤੇ ਧਿਆਨ ਕਰੋ।
ਕੁਛ ਤੇ ਧਿਆਨ ਕਰੋ, ਲੋਕ ਮਰ ਰਹੇ ਆ ਤੇ ਤੁਸੀਂ ਤੁਹਾਡਾ ਲਾਅ ਐਂਡ ਆਰਡਰ ਹੀ ਕੁਛ ਨਹੀਂ ਹੈਗਾ। ਇਹ ਮੁੱਦਾ ਸੀ ਸਾਡਾ ਅੱਜ ਦਾ।
ਸਾਡੇ ਨਾਲ ਨੇ ਜ਼ਿਲ੍ਹਾ ਪ੍ਰਧਾਨ, ਵਾਈਸ ਪ੍ਰਧਾਨ ਸਾਡੇ ਨਾਲ ਨੇ, ਆਪਾਂ ਉਹਨਾਂ ਕੋਲੋਂ ਵੀ ਜਾਣਾਂਗੇ ਕਿ ਇਹ ਪੂਰੇ ਮਾਮਲੇ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ।
ਦੇਖੋ ਜੀ, ਅੱਜ ਸਾਡੀ ਕਾਂਗਰਸ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਸਾਰੇ ਐਸਐਸਪੀ ਸਾਹਿਬ ਨੂੰ ਮਿਲੇ ਆ। ਬੜੀ ਹੀ ਮੰਦਭਾਗੀ ਗੱਲ ਹੈ ਕਿ ਸਾਡਾ ਇੱਕ ਛੋਟਾ ਵੀਰ ਹਸਨਦੀਪ, ਜਿਹਨੇ ਕਿ ਇੱਕ ਨਸ਼ਾ ਕਰਨ ਵਾਲਿਆਂ ਨੂੰ ਤੇ ਨਸ਼ਾ ਵੇਚਣ ਵਾਲਿਆਂ ਨੂੰ ਰੋਕਿਆ ਕਿ ਇਹ ਕੰਮ ਨਾ ਕਰੋ, ਤੇ ਉਹਦਾ ਕਤਲ ਹੋ ਜਾਂਦਾ। ਇਹ ਕਿੱਥੋਂ ਦਾ ਲਾਅ ਐਂਡ ਆਰਡਰ ਹੈ? ਦੇਖੋ, ਅਸੀਂ ਬੜੇ ਪਰੇਸ਼ਾਨ ਆ। ਅਸੀਂ ਇਸ ਗੱਲ ਦੇ ਉੱਤੇ ਸਾਰੀ ਹੀ Congress party all party meeting ਦਾ ਵੀ ਸਲਾਹ ਕਰ ਰਹੇ ਹਾਂ। ਪ੍ਰਧਾਨ ਜੀ ਨਾਲ ਸਲਾਹ ਕੀਤੀ ਹੈ ਕਿ ਆਲ ਪਾਰਟੀ ਮੀਟਿੰਗ ਬੁਲਾਈ ਜਾਏ, ਜਿਹਦੇ ਕਰਕੇ ਕਿ ਅਸੀਂ ਜਿਹੜੇ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਇਸ ਨਸ਼ੇ ਦੇ ਖਿਲਾਫ, ਜਿਹੜਾ ਕਿ ਸਾਡੇ ਸਾਡੇ ਲੋਕ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ, ਅਸੀਂ ਉਹਦੇ ਤੋਂ ਬਚਾ ਸਕੀਏ ਆਪਣੇ ਸ਼ਹਿਰ ਨੂੰ। ਸ਼ਹਿਰ ਦਾ ਸਾਡੇ ਦਾ ਐਡਾ ਮਾੜਾ ਹਾਲ ਹੈ ਨਸ਼ੇ ਦੇ ਹਾਲਾਤਾਂ ਦੇ ਵਿੱਚ। ਗਾਂਧੀ ਕੈਂਪ ਹੋ ਗਿਆ, ਕਈ ਇਹੋ ਜਿਹੇ ਏਰੀਏ ਆ ਜਿੱਥੇ ਜਿਹੜੇ ਝਗੜੇ ਹੀ ਆ ਸ਼ਾਮਾਂ ਨੂੰ ਨਸ਼ੇ ਤੋਂ ਹੁੰਦੇ ਆ ਜੀ। ਅਸੀਂ ਐਸਐਸਪੀ ਮੈਡਮ ਨੂੰ ਇਸ ਸੰਬੰਧ 'ਚ ਮਿਲੇ ਆ, ਰਿਕੁਐਸਟ ਕੀਤੀ ਹੈ। ਮੈਡਮ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਦਿਨਾਂ 'ਚ ਜਿੰਨੇ ਵੀ ਹੋਣਗੇ, ਜਿਹੜੇ ਉਹਦੇ ਕਲਪ੍ਰਿਟ ਹੋਣਗੇ, ਉਹ ਫੜੇ ਜਾਣਗੇ ਤੇ ਅਸੀਂ ਵੀ ਜਿਹੜਾ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਨਸ਼ੇ ਦੇ ਖਿਲਾਫ ਮੁਹਿੰਮ ਤਿਆਰ ਕਰਾਂਗੇ।
ਮ੍ਰਿਤਕ ਦੇ ਪਿਤਾ ਸਾਡੇ ਨਾਲ ਨੇ, ਆਪਾਂ ਉਹਨਾਂ ਕੋਲ ਜਾਣਾਂਗੇ ਕਿ ਪੂਰਾ ਮਾਮਲਾ ਅਸਲ ਦੇ ਵਿੱਚ ਉਸ ਦਿਨ ਕੀ ਹੋਇਆ ਸੀ।
ਇੱਕ ਦਿਨ ਪਹਿਲਾਂ ਮੇਰਾ ਬੇਟਾ ਚੰਡੀਗੜ੍ਹ ਤੋਂ ਆਇਆ ਸੀ। ਉਸੇ ਰਾਤ ਹੀ ਉਹਨੇ ਉੱਥੇ ਕੁਝ ਨਸ਼ਾ ਕਰਨ ਵਾਸਤੇ ਬੈਠੇ ਸਾਡੇ ਗੇਟ ਦੇ ਅੱਗੇ, ਉਹਨੂੰ ਥੋੜ੍ਹਾ ਰੋਕਿਆ, ਉਹ ਇਹਦੇ ਮਗਰ ਦਾਤਰ ਲੈ ਕੇ ਪੈ ਗਏ। ਇਹ ਉੱਥੋਂ ਜਾਨ ਬਚਾ ਕੇ ਬੜੀ ਮੁਸ਼ਕਲ ਆਪਣੇ ਘਰ ਭੱਜ ਗਿਆ। ਅਗਲੀ ਸਵੇਰ ਅਸੀਂ ਜਾ ਕੇ ਚੌਂਕੀ 'ਚ ਪਰਚਾ ਰਿਪੋਰਟ ਲਿਖਾਈ ਦਰਜ ਕਰਾਈ ਵੀ ਸਾਡੇ ਬੇਟੇ ਨਾਲ ਆਹ ਕੰਮ ਹੋ ਗਿਆ। ਸ਼ਾਮਾਂ ਨੂੰ ਫਿਰ ਉਹੀ ਟਾਈਮ 'ਤੇ ਫਿਰ ਅਸੀਂ ਪਿਛਲੇ ਬੰਨੇ ਘਰ ਰੋ- ਕੁੱਤੇ ਨੂੰ ਰੋਟੀ ਪਾਉਣ ਗਿਆ, ਬੈਕ ਸਾਈਡ ਤੋਂ ਫਿਰ ਪਹਿਲਾਂ ਦੋ ਬੱਚੇ ਮੁੰਡੇ ਆਏ, ਉਹਦੇ ਮਗਰ ਹੀ ਦਸ ਪੰਦਰਾਂ ਲੜਕੇ ਆ ਗਏ, ਉਹਦਾ ਨੌਜਵਾਨ ਦਾ ਕਤਲ ਕਰਤਾ ਸਾਡੇ ਹੱਥਾਂ ਦੇ ਵਿੱਚ ਹੀ। ਅਸੀਂ ਉਹੀ ਮੈਡਮ ਕੋਲ ਇਨਸਾਫ ਦੀ ਮੰਗ ਕਰਦੇ ਹੋਏ ਇੱਥੇ ਮੈਡਮ ਸਾਹਿਬ ਨੂੰ ਮਿਲਣ ਵਾਸਤੇ ਆਏ।
ਜੇ ਗੱਲ ਕੀਤੀ ਜਾਵੇ ਕਿ ਜਿਹੜੇ ਦੋਸ਼ੀ ਆ ਉਹ ਕਿੰਨੇ ਫੜੇ ਗਏ ਆ ਔਰ ਕਿੰਨੇ ਐਸਐਸਪੀ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਮੈਡਮ ਆਂਦੇ ਆ ਹਾਲੇ ਤਾਂ ਸਾਨੂੰ ਕੋਈ ਦੱਸਿਆ ਨਹੀਂ, ਆਂਦੇ ਜਲਦੀ ਕਾਰਵਾਈ ਕਰਕੇ ਤੁਹਾਨੂੰ।
ਜਦੋਂ ਇਸ ਮਾਮਲੇ ਵਿੱਚ ਮੀਡੀਆ ਦੀ ਟੀਮ ਨੇ ਐਸਐਸਪੀ ਬਟਾਲਾ ਸ਼੍ਰੀ ਅਸ਼ਵਨੀ ਗੁਟਿਆਲ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਮੀਡੀਆ ਨੂੰ ਮਿਲਣ ਤੋਂ ਹੀ ਇਨਕਾਰ ਕਰ ਦਿੱਤਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।